ਇਹ ਧੰਨ ਧੰਨ ਬਾਬੇ ਈਦੋ ਸ਼ਾਹ ਦੇ ਮੇਲੇ ਦੇ ਉੱਤੇ ਮੈਂ ਧੰਨਵਾਦੀ, ਪਹਿਲੀ ਗੱਲ ਤਾਂ ਸਾਰੀ ਸੰਗਤ ਨੂੰ ਵਧਾਈ ਦਿੰਦਾ। ਇਹ ਜਿਹੜੇ ਮੇਲੇ ਤਿਉਹਾਰ ਹੈ, ਖੁਸ਼ੀਆਂ ਦੇ ਤਿਉਹਾਰ ਆ, ਆਪਾਂ ਰਲ ਮਿਲ ਕੇ ਇਹ ਤਿਉਹਾਰ ਮਨਾਇਆ ਕਰੀਏ ਬਿਨਾਂ ਕਿਸੇ ਭੇਦਭਾਵ ਤੋਂ। ਤੇ ਮੈਂ ਤਾਂ ਸਾਰੀ ਸੰਗਤ ਨੂੰ ਕਹੂੰਗਾ ਕਿ ਇਹੋ ਜਿਹੇ ਮੇਲਿਆਂ ਨੂੰ ਵੱਧ ਚੜ੍ਹ ਕੇ ਆਪਾਂ ਨੂੰ ਹਿੱਸਾ ਲੈਣਾ ਚਾਹੀਦਾ।
ਸਰ, ਅੱਜ ਜਿਹੜਾ ਤੁਸੀਂ ਪਹੁੰਚੇ ਜੇ ਮੁਹੱਲਾ ਗੁਰੂ ਤੋਂ, ਕੀ ਕਿਸ ਮੌਕੇ ਤੇ ਪਹੁੰਚੇ ਤੇ ਕੀ ਅੱਜ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ?
ਇਹ ਧੰਨ ਧੰਨ ਬਾਬੇ ਈਦੋ ਸ਼ਾਹ ਦੇ ਮੇਲੇ ਦੇ ਉੱਤੇ ਮੈਂ ਧੰਨਵਾਦੀ, ਪਹਿਲੀ ਗੱਲ ਤਾਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਤੇ ਧੰਨਵਾਦ ਹੈ ਸੰਗਤ ਦਾ ਜਿਹਨੇ ਸਾਨੂੰ ਇੱਥੇ ਸੱਦਿਆ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਾਏ ਆ ਜੀ। ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ, ਆਪਣੀ ਆਜ਼ਾਦ ਦੀ ਟੀਮ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਮੇਲੇ ਦੀ।
ਕੀ ਸੰਦੇਸ਼ ਦੇਣਾ ਚਾਹੁੰਦੇ ਨੇ, ਜਿਹੋ ਜਿਹਾ ਅੱਜਕੱਲ੍ਹ ਮਾਹੌਲ ਚੱਲ ਰਿਹਾ, ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਚੱਲ ਰਿਹਾ, ਉਹਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਨਸ਼ੇ ਬਾਰੇ ਤੇ ਆਪਾਂ ਸਾਰੇ ਹੀ, ਚਲੋ ਸਾਰੇ ਹੀ ਇਹਦੀ ਜਦੋਜਹਿਦ ਕਰਾਂਗੇ ਤਗੜਿਆਂ ਹੋ ਕੇ ਵੀ ਨਸ਼ਾ ਜਿਹੜਾ ਨਾ ਮਿ- ਬੰਦ ਹੋਵੇ। ਪਰ ਅਸੀਂ ਇੱਥੇ ਮੇਲੇ ਤੇ ਆਏ ਹਾਂ ਵੀ ਇਹ ਜਿਹੜੇ ਮੇਲੇ ਤਿਉਹਾਰ ਹੈ, ਖੁਸ਼ੀਆਂ ਦੇ ਤਿਉਹਾਰ ਆ, ਆਪਾਂ ਰਲ ਮਿਲ ਕੇ ਇਹ ਤਿਉਹਾਰ ਮਨਾਇਆ ਕਰੀਏ ਬਿਨਾਂ ਕਿਸੇ ਭੇਦਭਾਵ ਤੋਂ। ਤੇ ਮੈਂ ਤਾਂ ਸਾਰੀ ਸੰਗਤ ਨੂੰ ਕਹੂੰਗਾ ਕਿ ਇਹੋ ਜਿਹੇ ਮੇਲਿਆਂ ਨੂੰ ਵੱਧ ਚੜ੍ਹ ਕੇ ਆਪਾਂ ਨੂੰ ਹਿੱਸਾ ਲੈਣਾ ਚਾਹੀਦਾ।
ਅੱਜ ਜਿਹੜਾ ਪੀਰ ਈਦੋ ਸ਼ਾਹ ਵਲੀ ਦਾ ਮੇਲਾ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਮੇਲਾ ਜਿਹੜਾ ਨਾ ਪੱਚੀ ਤੀਹ ਸਾਲ ਤੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਵਾਰਡ ਨੰਬਰ ਉੱਨੀ ਦੇ ਵਿੱਚ ਮੁਹੱਲਾ ਨਿਵਾਸੀਆਂ ਦੇ, ਸ਼ਹਿਰ ਨਿਵਾਸੀਆਂ ਦੀ, ਮਤਲਬ ਕਿ ਸਾਰਿਆਂ ਦੀ ਸਾਧਨਾ ਨਾਲ ਮਨਾਇਆ ਜਾਂਦਾ ਜੀ। ਇਸ ਮੇਲੇ ਤੇ ਬਹੁਤ ਜ਼ਿਆਦੀਆਂ ਰੌਣਕਾਂ ਲੱਗਦੀਆਂ ਤੇ ਬਹੁਤ ਲੋਕਾਂ ਦੇ ਮਤਲਬ ਕਿ ਮਨੋਕਾਮਨਾ ਪੂਰੀਆਂ ਹੁੰਦੀਆਂ।
ਇਸ ਮੇਲੇ ਵਿੱਚ ਕੀ ਕੀ ਖਾਸ ਕਰਕੇ ਕੀਤਾ ਜਾ ਰਿਹਾ ਹੈ?
ਇਸ ਮੇਲੇ ਦੇ ਵਿੱਚ ਵੇਖੋ ਜੀ, ਇੱਕ ਲੰਗਰ ਭੰਡਾਰਾ ਹੀ ਚੱਲਦਾ, ਲੰਗਰ ਭੰਡਾਰਾ ਅਟੂਟ ਚੱਲਦਾ। ਬਾਕੀ ਬਾਬਾ ਈਦੋ ਸ਼ਾਹ ਵਲੀ ਦੀ ਇਹ ਮਹੱਲੇ ਤੇ ਸ਼ਹਿਰ ਨਿਵਾਸੀਆਂ ਇਸ ਮੇਲੇ ਦੇ ਉੱਤੇ ਲੰਗਰ ਭੰਡਾਰਾ ਅਟੂਟ ਚੱਲਦਾ ਔਰ ਉਸ ਤੋਂ ਬਾਅਦ ਦੁਪਹਿਰ ਦੇ ਟਾਈਮ ਤੇ ਸੱਭਿਆਚਾਰਕ ਚੱਲਦਾ ਤੇ ਰਾਤ ਦੇ ਟਾਈਮ ਤੇ ਕਵਾਲ ਚੱਲਦੇ, ਕਵਾਲ ਮਹਿਫਲ ਹੁੰਦੀ ਜੀ, ਕਵਾਲੀ।